ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਨੂੰ ਯਾਦ ਹੋਣਾ ਪਿੱਛੇ ਜੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਦੁਆਰਾ ਇੱਕ ਫੈਸਲਾ ਲਿਆ ਗਿਆ ਸੀ ਕਿ ਜੋ ਸਰਕਾਰੀ ਦਫ਼ਤਰ ਨੇ ਉਹਨਾਂ ਦਾ ਸਮਾਂ ਸਵੇਰੇ ਸੱਤ ਵਜੇ ਸਾਢੇ ਸੱਤ ਵਜੇ ਕਰਤਾ ਸੀ। ਉਹਦੇ ਪਿੱਛੇ ਦਾ ਕਾਰਨ ਇਹ ਸੀ ਕਿ ਉਦੋਂ ਗਰਮੀਆਂ ਦੇ ਦਿਨ ਸੀ ਵੀ ਜੋ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਜਲੀ ਫੁੱਕਦੀ ਹੈ, ਏ ਸੀ ਵਗੈਰਾ ਚੱਲਦੇ ਨੇ, ਉਹ ਘੱਟ ਚੱਲਣ, ਬਿਜਲੀ ਦੀ ਬੱਚਤ ਹੋ ਸਕੇ। ਪਰ ਕੀ ਸਰਕਾਰੀ ਦਫ਼ਤਰਾਂ ਦੇ ਵਿੱਚ ਸੱਚਮੁੱਚ ਬਿਜਲੀ ਬਚਾਉਂਦੇ ਨੇ ਜਾਂ ਫਿਰ ਉਹਦੀ ਦੁਰਵਰਤੋਂ ਹੁੰਦੀ ਹੈ? ਇਹ ਗੱਲ ਦਾ ਖੁਲਾਸਾ ਆਮ ਆਦਮੀ ਪਾਰਟੀ ਦੇ ਹੀ ਐਮ ਐਲ ਏ ਇੰਦਰਜੀਤ ਕੌਰ ਮਾਨ ਨੇ ਕੀਤਾ। ਜਦੋਂ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਉਹਨਾਂ ਨੇ ਛਾਪਾ ਮਾਰਿਆ ਤਾਂ ਅੱਗੇ ਉਹ ਕਿਸ ਤਰ੍ਹਾਂ ਜੋ ਸਰਕਾਰੀ ਮੁਲਾਜ਼ਮ ਨੇ ਠੰਡ ਦੇ 'ਚ ਹੀਟਰ ਲਾ ਕੇ ਬੈਠੇ ਸੀ, ਜਦ ਕਿ ਜੋ ਆਮ ਲੋਕ ਨੇ ਘਰਾਂ ਦੇ ਵਿੱਚ ਹੀਟਰ ਚਲਾਉਣ ਲੱਗੇ ਸੋਚਦੇ ਨੇ ਵੀ ਬਿਜਲੀ ਫੂਕੂਗੀ, ਬਿਜਲੀ ਦਾ ਬਿੱਲ ਜ਼ਿਆਦਾ ਆਊ, ਪਰ ਸਰਕਾਰੀ ਮੁਲਾਜ਼ਮਾਂ ਨੂੰ ਕਾਹਦੀ ਪਰਵਾਹ ਗੀ? ਇੱਕ ਸ਼ਬਦ ਵੀ ਬੋਲਿਆ ਜਾਂਦਾ, ਸਰਕਾਰੀ ਜੋ ਮੁਲਾਜ਼ਮ ਨੇ ਸਰਕਾਰ ਦੇ ਕੀ ਹੁੰਦੇ ਨੇ, ਇਹ ਵੀ ਚਲੋ ਆਪਾਂ ਇੱਥੇ ਤਾਂ ਨਹੀਂ ਉਹ ਸ਼ਬਦ ਦੀ ਵਰਤੋਂ ਕਰ ਸਕਦੇ, ਤੁਹਾਨੂੰ ਪਤਾ ਹੀ ਹੈ। ਪਰ ਇਹ ਗੱਲ ਕਿਤੇ ਨਾ ਕਿਤੇ ਇਹਦੀ ਹਾਮੀ ਭਰਦੀ ਹੈ ਇਹ ਵੀਡੀਓ। ਜਦੋਂ ਛਾਪਾ ਮਾਰਿਆ ਗਿਆ ਇੰਦਰਜੀਤ ਕੌਰ ਮਾਨ ਦੁਆਰਾ ਤਾਂ ਅੱਗੇ ਉਹ ਕੀ ਦੇਖਣ ਨੂੰ ਮਿਲਿਆ, ਆਓ ਦੇਖੋ ਇਹ ਵੀਡੀਓ ਦੇ ਵਿੱਚ। ਤੇ ਕੀ ਕਹਿਣਾ ਤੁਹਾਡਾ ਇਹ ਵੀਡੀਓ ਬਾਰੇ, ਛਾਪੇ ਬਾਰੇ, ਉਹ ਜ਼ਰੂਰ ਕਮੈਂਟ ਕਰਨਾ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਵੀ ਚਰਚਾ ਦੇ ਵਿੱਚ ਹੈ ਤੇ ਮੁਲਾਜ਼ਮ ਤਾਂ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਹੀ ਨੇ। ਕੀ ਕਹੋਗੇ ਤੁਸੀਂ ਇਹਦੇ ਬਾਰੇ, ਜ਼ਰੂਰ ਕਮੈਂਟ ਕਰਨਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ?
ਮੇਰਾ ਸਿੰਘ ਜੀ, ਵਿਰਦਰ ਸਿੰਘ।
ਹੈ ਸੁਰਿੰਦਰ। ਡੇਲੀ ਤੁਸੀਂ ਹੁੰਦੇ ਜਾਂ ਬਦਲ ਬਦਲ ਕੇ ਬੰਦੇ ਆਉਂਦੇ ਹੈ?
ਬਦਲ ਬਦਲ ਕੇ ਆਉਂਦੇ, ਬਦਲ ਬਦਲ।
ਬਦਲ ਬਦਲ ਕੇ ਹੁੰਦੇ ਆ। ਅੱਛਾ, ਕਿੰਨੀਆਂ ਬੱਸਾਂ ਆਉਂਦੀਆਂ ਰੋਜ਼? ਇਧਰ ਆ ਜਾਓ, ਇਧਰ ਆਓ, ਕੋਈ ਨਹੀਂ ਬੈਠਣਾ ਨਹੀਂ, ਇਧਰ ਆ ਜਾਓ।
ਤਿੰਨ ਹਜ਼ਾਰ ਦੀ ਆਮਦਨ,
ਹਾਂ, ਕਿੰਨੀ ਬੱਸ ਆਉਂਦੀ ਡੇਲੀ?
ਤਿੰਨ ਹਜ਼ਾਰ ਦੀ ਆਮਦਨ ਲਗਭਗ ਆ ਜਾਂਦੀ ਜੀ।
ਤਿੰਨ ਹਜ਼ਾਰ ਬੱਸ।
ਉੱਪਰ ਨਹੀਂ, ਬੱਸ ਨਹੀਂ, ਇਹ ਆਮਦਨ ਹੋ ਗਿਆ।
ਮੈਂ ਆਮਦਨ ਨਹੀਂ ਪੁੱਛਦੀ, ਮੈਂ ਬੱਸ ਪੁੱਛਦੀ ਹਾਂ।
ਬੱਸ ਸਰ ਆਪਣੇ ਤਿੰਨ ਸੌ ਆ ਜਾਂਦੀ ਤਕਰੀਬਨ।
ਸਤਿ ਸ਼੍ਰੀ ਅਕਾਲ। ਨਹੀਂ, ਤੁਹਾਡਾ ਬੱਸਾਂ ਇੱਥੇ ਕਿੱਥੇ, ਤੁਹਾਡਾ ਲਿਖ ਕੇ ਕਿੱਥੇ ਲਾਇਆ ਹੋਇਆ?
ਲਿਖ ਕੇ ਜੀ ਉਹ ਅਲੱਗ ਅਲੱਗ ਆਪਣੇ ਬੱਸਾਂ ਦਸ ਰੁਪਏ ਪਰਚੀ।
ਨਹੀਂ, ਤੁਹਾਡਾ ਕਿ ਇੱਥੇ ਕੁਛ ਨਾ ਕੁਛ ਲਿਖ ਕੇ ਕਿਉਂ ਨਹੀਂ ਲੱਗਾ ਆ ਵੀ ਕਿਹੜੀ ਬੱਸ ਆਉਂਦੀ ਆ, ਉਹਦਾ ਟਾਈਮ ਕੀ ਆ, ਉਹਦਾ ਰੂਟ ਕੀ ਆ?
ਟਾਈਮਿੰਗ ਸਰ, ਟਾਈਮਿੰਗ ਜੀ ਉਹ ਰੋਡਵੇਜ ਵਾਲਾ ਕੋਲ ਹੈ, ਸਵੇਰੇ ਕਢਾ ਲੈਣੇ ਜੀ ਉਹ ਵੀ।
ਨਹੀਂ, ਤੁਹਾਡਾ ਤੁਸੀਂ ਪਰਚੀ ਕਲੈਕਟ ਕਰਦੇ ਆ, ਪਰਚੀ ਕਲੈਕਟ ਕਰਦੇ ਹੋ ਤੁਸੀਂ।
ਪਰਚੀ ਸਰ ਇਹ ਜੀ ਦਸ ਰੁਪਏ ਹੁੰਦੇ ਆ।
ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਦੇਖ ਲਈ ਆ। ਜਿਹੜੀ ਤੁਸੀਂ ਪਰਚੀ ਕਲੈਕਟ ਕਰਦੇ ਆ, ਇਹਦਾ ਟੋਟਲ ਡੇਲੀ ਕਿੰਨੀਆਂ ਬੱਸਾਂ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਅੱਜ ਫਲਾਨੀ ਬੱਸ ਨਹੀਂ ਆਈ ਜਾਂ ਫਲਾਨੀ ਬੱਸ ਬਾਹਰੋਂ ਨਿਕਲ ਗਈ ਆ?
ਉਹ ਜੀ ਬਾਈਪਾਸ ਜਾਂਦੇ, ਉਹਨਾਂ ਬਾਰੇ ਨਹੀਂ ਸਾਨੂੰ ਜਾਣਕਾਰੀ।
ਤੇ ਬਾਈਪਾਸ ਹੋ ਕੇ ਜਾਂਦੀਆਂ ਜੀ।
ਤੁਹਾਡਾ ਕੌਣ ਤੁਹਾਡੇ ਤੁਹਾਡਾ ਕੌਣ ਚੈੱਕ ਕਰਦਾ ਜੇ ਕਦੀ ਆਵੇ ਇੱਥੇ ਤਾਂ ਨਗਰ ਕੌਂਸਲ ਤੋਂ ਹੈ?
ਈਓ ਸਾਹਿਬ ਕਰਦੇ ਜੀ। ਈਓ ਸਾਹਿਬ।
ਫੋਨ ਕਰਿਓ, ਦਿਓ ਮੇਰਾ ਫੋਨ। ਈਓ ਸਾਹਿਬ ਕਿੱਥੇ ਆ? ਅੱਜ ਕਿੰਨੀਆਂ ਬੱਸਾਂ ਹੋ ਗਈਆਂ ਤੁਹਾਡੀਆਂ?
ਅੱਜ ਹੀ ਤਕਰੀਬਨ ਚੌਵੀ ਸੌ ਦੇ ਆਮਦਨ ਲਗਭਗ ਹੋ ਗਈ ਹੈ ਜੀ।
ਤੁਸੀਂ ਪੈਸਿਆਂ ਨੂੰ ਗੱਲ ਕਰੀ ਜਾਂਦੇ, ਮੈਂ ਤੁਹਾਡੇ ਕੋਲ ਬੱਸਾਂ ਦੀ ਗਿਣਤੀ ਪੁੱਛਦੀ ਹਾਂ।
ਮਤਲਬ ਦੋ ਸੌ ਚਾਲੀ ਕੁ ਬੱਸਾਂ ਲਗਭਗ।
ਦੋ ਸੌ ਚਾਲੀ ਬੱਸਾਂ ਨਿਕਲ ਗਈਆਂ, ਅਜੇ ਪੌਣੇ ਚਾਰ ਹੋਏ ਆ, ਕਿੰਨੀਆਂ ਹੋਰ ਆ ਜਾਣਗੀਆਂ?
ਹਾਂਜੀ। ਹਾਂਜੀ। ਮੇਰੇ ਹਿਸਾਬ ਨਾਲ ਜੀ ਤਿੰਨ ਆਪਣੇ
ਸੌ ਕੁ ਹੋਰ ਆਉਣੀ, ਸੌ ਸੌ ਕੁ ਬੱਸ ਹੋਰ।
ਹੈ ਹੈ ਸੌ ਬੱਸ ਹੋਰ ਆਉਂਦੀ ਆ। ਰਾਤ ਨੂੰ ਕਿੰਨੀਆਂ ਬੱਸਾਂ ਆਉਂਦੀਆਂ?
ਰਾਤ ਨੂੰ ਜੀ ਨੌ ਵਜੇ ਤੱਕ ਹੈ
ਰਾਤ ਨੂੰ ਮੈਡਮ ਆਉਂਦੀ,
ਹੈ
ਜੀ। ਰਾਤ ਨੂੰ
ਰਾਤ ਨੂੰ ਪੰਜ ਸੱਤ ਹੀ ਆਉਂਦੀਆਂ। ਇੱਕ ਨੌ ਵਜੇ ਆਉਣੀ ਆ, ਨੌ ਵਜੇ ਸਾਢੇ ਸੱਤ ਲਾਸਟ ਹੋ ਜਾਂਦੀ, ਫੇਰ ਇੱਕ ਦੋ ਬੱਸਾਂ ਫੇਰ ਆਉਂਦੀਆਂ ਬਸ।
ਨਹੀਂ, ਜਿਹੜੀ ਪੰਜ ਸੱਤ ਆਉਂਦੀ ਆ। ਆਹ ਕਿਹੜਾ ਨੰਬਰ ਹੈ? ਕਿੱਥੇ ਪਾਉਂਦੇ ਹੋ ਤੁਸੀਂ ਨੰਬਰ ਨੰਬਰ ਬੱਸ ਦਾ?
ਨੰਬਰ ਜੀ ਉਹ ਭੱਜ ਕੇ ਬਾਹਰ ਦੇਣਾ ਪੈਂਦਾ ਜੀ, ਬੱਸੇ ਅੰਦਰ ਨਹੀਂ।
ਨਹੀਂ, ਤੁਸੀਂ ਆਹ ਜਿਹੜੀਆਂ ਤੁਹਾਡੀਆਂ ਪਰਚੀਆਂ ਨੇ, ਆਹ ਜਿਹੜੀ ਤੁਸੀਂ ਕੱਟਦੇ ਦਸ ਰੁਪਏ ਦੀ, ਇਹਦੇ ਉੱਤੇ ਕਿਸੇ ਦੇ ਉੱਤੇ ਵੀ ਬੱਸ ਦਾ ਨੰਬਰ ਨਹੀਂ ਹੈ।
ਬੱਸ ਸਰ ਨੰਬਰ ਭੱਜ ਕੇ ਪਰਚੀਆਂ ਬਾਹਰ ਦੇਣੀਆਂ ਪੈਂਦੀਆਂ, ਕਾਪੀ ਲਿਜਾ ਕੇ ਬਾਹਰ ਨੰਬਰ ਪਾ ਕੇ ਜੀ ਭੱਜ।
ਮੈਂ ਤੇਰੀ ਗੱਲ ਸਮਝ ਲਈ ਆ, ਮੈਂ ਇਹ ਪੁੱਛਦੀ ਆ, ਆਹ ਜਿਹੜੀਆਂ ਪਰਚੀਆਂ ਕੱਟੀਆਂ ਹੋਈਆਂ, ਇਹਦੇ ਤੇ ਨੰਬਰ ਕਿੱਥੇ ਆ ਬੱਸ ਦਾ?
ਨੰਬਰ ਸਾਰਾ ਇੱਥੇ ਮੁਲਾਜ਼ਮ ਇੱਕੋ ਹੀ ਹੁੰਦਾ ਜੀ, ਨੰਬਰ ਜੇ ਕਹੋ ਤਾਂ ਕੱਲ੍ਹ ਜਾ ਕੇ ਬਾਹਰ ਤੋਂ ਸ਼ੁਰੂ ਕਰ ਦਿਆਂਗੇ ਪਾਉਣ।
ਤੁਸੀਂ ਮੈਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਬੱਸ ਦਾ ਨੰਬਰ ਨਹੀਂ ਪਾਉਂਦੇ?
ਨਹੀਂ ਜੀ, ਨਹੀਂ ਪਿਆ ਜੀ, ਨਹੀਂ ਪਿਆ ਜੀ, ਨਹੀਂ ਪੈਂਦੇ ਜੀ।
ਹੈ ਨਹੀਂ ਪਾਉਂਦੇ, ਮਤਲਬ ਕੋਈ ਨਿਯਮ ਕੋਈ।
ਕੋਈ ਵੀ ਨਹੀਂ ਪਾਉਂਦਾ ਜੀ, ਜਿੰਨੇ ਵੀ ਮੁਲਾਜ਼ਮ ਆਉਂਦੇ ਬਦਲ
ਤੁਸੀਂ ਛੱਡੋ, ਤੁਸੀਂ ਆਪਣੀ ਗੱਲ ਕਰੋ।
ਹਾਂਜੀ, ਕੋਈ ਵੀ ਨਹੀਂ ਪਾਉਂਦਾ ਜੀ।
ਕਿੰਨੇ ਮੁਲਾਜ਼ਮ ਹੈ ਜਿਹੜੇ ਇੱਥੇ ਵਾਰੀ-ਵਾਰੀ ਆਉਂਦੇ? ਤੁਹਾਡੀ ਕਿੰਨੇ ਘੰਟੇ ਦੀ ਡਿਊਟੀ ਹੈ?
ਅੱਠ ਘੰਟੇ ਜੀ, ਅੱਠ ਘੰਟੇ ਜੀ,
ਹੈ ਕਿੰਨੇ ਤੋਂ ਕਿੰਨੇ?
ਇੱਕ ਤੋਂ ਨੌ ਜੀ।
ਇੱਕ ਤੋਂ ਨੌ। ਇਸ ਤੋਂ ਪਹਿਲਾਂ ਕੌਣ ਆਉਂਦਾ
ਸਵੇਰੇ ਜੀ ਅਸ਼ੋਕ ਕੁਮਾਰ ਜੀ ਹੁੰਦੇ ਜੀ, ਅਸ਼ੋਕ ਕੁਮਾਰ ਜੀ।
ਹੈ? ਅਸ਼ੋਕ ਕੁਮਾਰ ਜੀ। ਇੱਕੋ ਹੀ ਕਾਪੀ ਹੈ ਇਹ?
ਕਾਪੀਆਂ ਸਰ, ਹਾਂਜੀ, ਇੱਕੋ ਕਾਪੀ ਹੈ ਜੀ, ਇੱਕੋ ਹੀ ਹੈ ਜੀ।
ਹੈ ਸੇਮ, ਮਤਲਬ ਜਿਹੜਾ ਸਵੇਰ ਵਾਲਾ ਮੁਲਾਜ਼ਮ ਹੈ ਉਹਦੀ ਵੀ ਇਹੀ ਕਾਪੀ ਆ, ਤੁਹਾਡੀ ਵੀ ਇਹੀ ਕਾਪੀ ਆ?
ਮਤਲਬ ਹਾਂਜੀ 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 ਜੀ।
ਹੈ
ਇਹ ਜੋ ਖਤਮ ਹੋ ਜਾਂਦੀ ਹੈ ਕਾਪੀਆਂ ਬਦਲ ਜਾਂਦੀ।
ਕਾਪੀ ਇੱਕ ਹੀ ਆ ਮੈਡਮ, ਜਦੋਂ ਖਤਮ ਹੋ ਜਾਂਦੀ ਹੈ ਦੂਜੀ ਕਾਪੀ ਲੈ ਆਉਂਦੇ ਆ।
ਤੇ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਉਣ ਜਾਣਾ, ਕੋਈ ਚਲਾਨ ਲੈ ਕੇ ਜਾਂਦੇ ਆ, ਤੇ ਫਿਰ ਫਿਰ ਕਿੱਦਾਂ ਜਾਂਦੇ ਹੋ?
ਹਾਂਜੀ, ਚਲਾਨ ਲੈ ਗਏ। ਚਲਾਨ ਉੱਤੇ ਬਕਾਇਦਾ ਰਸੀਦ ਨੰਬਰ ਇੰਨੇ ਤੋਂ ਇੰਨਾ, ਆਮਦਨ ਇੰਨੀ।
ਇੱਥੇ ਤੁਹਾਡੇ ਕੋਲ ਪੈਸੇ ਕਲੈਕਟ ਕਰਨ ਕੌਣ ਆਉਂਦਾ?
ਕੋਈ ਨਹੀਂ ਆਉਂਦਾ ਜੀ, ਅਸੀਂ ਖੁਦ ਜਾ ਕੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਜੀ।
ਅਸੀਂ ਆਪ ਹੀ ਜਮ੍ਹਾਂ ਕਰਾ ਕੇ ਆਉਂਦੇ।
ਤੁਸੀਂ ਮੁਲਾਜ਼ਮ ਆ?
ਨਹੀਂ, ਇੱਕ ਮਿੰਟ।
ਹਾਂਜੀ, ਅੱਡਾ ਇੰਚਾਰਜ, ਅੱਡਾ ਇੰਚਾਰਜ ਆ।
ਹੈ ਅੱਡਾ ਇੰਚਾਰਜ ਤੁਸੀਂ ਹੋ? ਆਓ ਇੱਧਰ।
ਹਾਂਜੀ,
ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਹੈ ਕੁਲਵੰਤ ਸਿੰਘ।
ਕੁਲਵੰਤ ਸਿੰਘ।
ਤੁਸੀਂ ਆਹ ਤੁਸੀਂ ਇੰਚਾਰਜ ਹੋ ਇੱਥੇ।
ਮੈਂ ਅੱਡਾ ਇੰਚਾਰਜ ਪ੍ਰਾਈਵੇਟ ਹੈ ਉੱਦਾਂ, ਇਹ ਸਰਕਾਰੀ ਹੈ,
ਇਹ ਪਰਚੀ ਜਿਹੜੀ ਇਹ ਪ੍ਰਾਈਵੇਟ ਹੈ?
ਇਹ ਸਰਕਾਰੀ ਹੈ।
ਇਹ ਸਰਕਾਰੀ ਪਰਚੀ ਆ। ਕਿਸੇ ਬੱਸ ਦਾ ਤੁਸੀਂ ਨੰਬਰ ਨਹੀਂ ਪਾਉਂਦੇ, ਨਾ ਤੁਸੀਂ ਟਾਈਮ ਪਾਉਂਦੇ ਆ, ਨਾ ਤੁਸੀਂ ਨੰਬਰ ਪਾਉਂਦੇ ਆ, ਨਾ ਤੁਹਾਡੇ ਕੋਲ ਕੋਈ ਲਿਸਟ ਲੱਗੀ ਹੋਈ ਆ ਕਿ ਕਿੰਨੀਆਂ ਬੱਸਾਂ ਦਿਨ ਦੇ ਵਿੱਚ ਆਉਂਦੀਆਂ, ਕਿੰਨੀਆਂ ਜਾਂਦੀਆਂ, ਕਿੰਨੀਆਂ ਬਾਹਰੋਂ ਬਾਹਰ ਚਲ ਜਾਂਦੀਆਂ, ਤੁਹਾਡੇ ਕੋਲ ਨਹੀਂ ਆਉਂਦੀਆਂ।
ਨੰਬਰ ਸਰ ਇੱਦਾਂ ਜੀ। ਹਾਂਜੀ
ਕੀ ਹਿਸਾਬ ਕਿਤਾਬ ਹੈ?
ਸਰ ਜੀ, ਜਿੰਨਾ ਜਿੰਨਾ ਆਪਣੇ ਅਪ ਟੂ ਇੰਨਾ ਟੂ ਇੰਨੇ ਆਮਦਨ ਲਿਖ ਲਈਦੀ ਹੈ ਜੀ, ਉਹ ਚਲਾਨ ਭਰ ਕੇ ਕੈਸ਼ ਜਮ੍ਹਾਂ ਕਰਾ।
ਨਹੀਂ, ਮਤਲਬ ਜ਼ਿੰਮੇਵਾਰੀ ਕੋਈ ਨਹੀਂ, ਜੋ ਤੁਹਾਡਾ ਜੀ ਕੀਤਾ ਲਿਖ ਲਿਆ, ਜਿਹੜਾ ਨਹੀਂ ਜੀ ਕੀਤਾ ਨਾ ਲਿਖਿਆ।
ਨਹੀਂ ਜੀ, ਇੱਦਾਂ ਨਹੀਂ ਹੁੰਦਾ ਜੀ, ਉਹ ਕੱਪ ਬਿਲਕੁਲ ਇਹ ਜਮ੍ਹਾਂ ਹੁੰਦੇ ਪੈਸੇ।
ਫਿਰ ਮੈਨੂੰ ਸਮਝਾਓ ਨਾ, ਮੈਨੂੰ ਦਿਖਾਓ ਕਿੱਥੇ ਲਿਸਟ ਹੈ ਤੁਹਾਡੀ ਬੱਸਾਂ ਵਾਲੀ, ਕਿੰਨੇ ਰੂਟ ਲੱਗੇ ਹੋਏ ਇੱਥੇ, ਕਿਹੜਾ ਕਿਹੜਾ ਆਉਂਦਾ
ਬੱਸਾਂ ਵਾਲੀ ਲਿਸਟ ਨਹੀਂ ਜੀ, ਉਹ ਤਾਂ ਜੀ ਰੋਡਵੇਜ਼ ਦੀਆਂ ਬੱਸਾਂ।
ਆ? ਫੋਨ ਦਿਓ ਜੀ ਉਹਨੂੰ, ਫੋਨ ਕਰੋ, ਕਿੱਥੇ ਆ?
ਮਤਲਬ ਇੱਥੇ ਹੱਦ ਹੋਈ ਪਈ ਆ, ਨਾ ਕੋਈ ਪ੍ਰਧਾਨ, ਨਾ ਕੋਈ ਕੌਂਸਲਰ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ। ਕਦੀ ਆਇਆ ਕੋਈ?
ਨਹੀਂ ਸਰ ਜੀ, ਬਿਲਕੁਲ ਜੀ ਸਰ, ਆਉਂਦੇ ਆ ਜੀ।
ਕਦੀ ਕੋਈ ਆਉਂਦਾ? ਕੀ ਕਰਕੇ ਜਾਂਦੇ ਆ?
ਹਾਂਜੀ, ਆਉਂਦੇ ਬਕਾਇਦਾ ਚੈੱਕ ਕਰਦੇ ਆ ਜੀ ਆ ਕੇ।
ਈਓ ਸਾਹਿਬ ਕਿੱਥੇ ਹੋ? ਸਤਿ ਸ਼੍ਰੀ ਅਕਾਲ। ਤੁਸੀਂ ਮਿਲ ਗਏ ਹੋ। ਤੁਸੀਂ ਕਦੀ ਬੱਸ ਅੱਡੇ ਆਏ ਹੋ? ਬੱਸ ਅੱਡੇ ਕਦੀ ਆਏ ਹੋ ਨਕੋਦਰ? ਨਕੋਦਰ ਬੱਸ ਅੱਡੇ ਦੇ ਵਿੱਚ ਜਿੱਥੇ ਪਰਚੀ ਕੱਟ ਹੁੰਦੀ ਹੈ ਬੱਸ ਦੀ, ਤੁਸੀਂ ਕਦੀ ਇੱਥੇ ਆਏ ਹੋ? ਨਹੀਂ ਨਹੀਂ ਨਹੀਂ, ਉਹਨੂੰ ਛੱਡ ਦਿਓ ਤੁਸੀਂ, ਉਹਨੂੰ ਛੱਡ ਦਿਓ। ਤੁਹਾਡੇ ਇੱਥੇ ਬੱਸਾਂ ਦੀ ਪਰਚੀ ਕੱਟ ਹੁੰਦੀ ਆ, ਤੁਹਾਡੇ ਕੋਲ ਕੋਈ ਕੋਈ ਰਿਕਾਰਡ ਹੈਗਾ ਕਿ ਇਸ ਬੱਸ ਅੱਡੇ ਦੇ ਵਿੱਚ ਬੱਸਾਂ ਕਿੰਨੀਆਂ ਆਉਂਦੀਆਂ? ਨਾ ਨਾ, ਇਹ ਪਰਚੀ ਤਾਂ ਇਹ ਨਾ ਕਿਸੇ ਬੱਸ ਦਾ ਨੰਬਰ ਆ, ਨਾ ਕਿਸੇ ਨਾ ਇਹਦੇ ਉੱਤੇ ਟਾਈਮ ਪਾਇਆ ਹੋਇਆ। ਜਿਹੜੀ ਪਰਚੀ ਤੁਹਾਡੀ ਛਪੀ ਆ, ਉਹਦੇ ਉੱਤੇ ਬਕਾਇਦਾ ਜਿਹੜਾ ਹੈ ਨਾ ਬੱਸ ਦਾ ਨੰਬਰ ਹੋਣਾ ਚਾਹੀਦਾ ਆ, ਟਾਈਮ ਹੋਣਾ ਚਾਹੀਦਾ ਆ, ਪੈਸੇ ਵਸੂਲੇ ਹੋਣੇ ਚਾਹੀਦੇ, ਉੱਤੇ ਪਤਾ ਹੋਣਾ ਚਾਹੀਦਾ ਕਿ ਬੱਸ ਕਿੱਥੋਂ ਆਈ, ਕਿੱਥੇ ਗਈ। ਕੋਈ ਇਹ ਤਾਂ ਪਤਾ ਨਹੀਂ ਹੈ। ਨਹੀਂ, ਤੁਸੀਂ ਦੇਖੋ, ਬਕਾਇਦਾ ਤੁਹਾਡੀ ਪਰਚੀ ਬਣੀ ਹੋਈ ਆ ਜਿਹਦੇ ਉੱਤੇ ਪਤਾ ਹੋਣਾ ਚਾਹੀਦਾ ਬੱਸ ਕਿੱਥੋਂ ਆਈ ਆ, ਕਿੱਥੇ ਗਈ ਆ। ਮੈਂ ਉਹੀ ਕਹਿੰਦੀ ਆ ਵੀ ਕਿੱਥੋਂ ਆਈ, ਕਿੱਥੇ ਗਈ ਬੱਸ, ਕੋਈ ਪਤਾ ਨਹੀਂ। ਨੰਬਰ ਦੋ ਤੇ ਬੱਸ ਦਾ ਕੋਈ ਨੰਬਰ ਨਹੀਂ, ਨੰਬਰ ਤਿੰਨ ਤੇ ਬੱਸ ਦਾ ਕੋਈ ਟਾਈਮ ਨਹੀਂ, ਔਰ ਨੰਬਰ ਚਾਰ ਤੇ ਤੁਹਾਡਾ ਮਤਲਬ ਜਿਸ ਕਿਸਮ ਦਾ ਇੱਥੇ ਤੁਸੀਂ ਬੰਦਾ ਬਿਠਾ ਰੱਖਿਆ, ਉਹਨੂੰ ਖਬਰ ਹੀ ਕੋਈ ਨਹੀਂ ਹੈ। ਕੋਈ ਬੱਸਾਂ ਦੀ ਸਮਾਂ ਸਾਰਣੀ ਨਹੀਂ ਲੱਗੀ ਹੋਈ, ਕੋਈ ਬੱਸਾਂ ਦੀ ਗਿਣਤੀ ਨਹੀਂ ਲੱਗੀ ਹੋਈ ਕਿ ਤੁਸੀਂ ਡੇਲੀ ਕਿੰਨੀਆਂ ਬੱਸਾਂ ਦੀ ਪਰਚੀ ਕੱਟਦੇ ਹੋ, ਕਿੰਨੇ ਕਿੰਨੀਆਂ ਬੱਸਾਂ ਤੁਹਾਡੇ ਅੱਡੇ 'ਚ ਆਉਂਦੀਆਂ, ਜੇ ਅੱਜ ਇੰਨੀਆਂ ਆਈਆਂ ਤਾਂ ਘੱਟ ਕਿਉਂ ਆਈਆਂ, ਉਹ ਕਿੱਥੇ ਗਈਆਂ? ਕੋਈ ਹੈ ਹਿਸਾਬ ਕਿਤਾਬ ਕੋਈ ਬੰਦਾ? ਇਹ ਇਹ ਸਭ ਇਹ ਸਭ ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ। ਮਸਲਾ ਇਹ ਆ ਕਿ ਲੋਕਲ ਕਮੇਟੀ ਦਾ ਕੋਈ ਇੰਟਰਸਟ ਹੈ ਨਹੀਂ ਉਹਨਾਂ ਨੂੰ, ਇਹਨਾਂ ਤੁਹਾਡੀ ਆਮਦਨ ਉਮਦਨ ਨਾਲ ਕੋਈ ਮਤਲਬ ਨਹੀਂ ਹੈਗਾ। ਤੁਸੀਂ ਗਜ਼ਟਡ ਆਫੀਸਰ ਹੋ, ਇਹਨਾਂ ਚੀਜ਼ਾਂ ਤੋਂ ਆ ਜਿਹੜੀ ਆਮਦਨ ਆਉਂਦੀ, ਇੱਥੇ ਕੋਈ ਚਾਰ ਸੌ ਬੱਸ ਰੋਜ਼ ਆਉਂਦੀ ਹੋਊਗੀ, ਹੋ ਸਕਦਾ ਸਾਢੇ ਚਾਰ ਸੌ ਆਉਂਦੀ ਹੋਵੇ, ਹੋ ਸਕਦਾ ਤਿੰਨ ਸੌ ਆਉਂਦੀ ਹੋਵੇ ਜਾਂ ਪੰਜ ਸੌ ਆਉਂਦੀ ਹੋਵੇ, ਕਿਹਨੂੰ ਪਤਾ? ਇੱਥੇ ਗਿਣਤੀ ਕਿੱਥੇ ਆ? ਮੈਂ ਕਿਹਾ ਜੀ ਸਾਢੇ ਤਿੰਨ ਸੌ ਚਾਰ ਸੌ ਬੱਸ ਆਉਂਦੀ ਆ ਇੱਥੇ, ਤੁਹਾਨੂੰ ਪਤਾ ਹੀ ਨਹੀਂ ਫਿਰ। ਇਸ ਬੱਸ ਅੱਡੇ ਦੇ ਵਿੱਚ ਚਾਰ ਸੌ ਸਾਢੇ ਚਾਰ ਸੌ ਤੱਕ ਬੱਸ ਪਹੁੰਚਦੀ ਆ। ਔਰ ਜੇ ਤੁਹਾਡੇ ਦਸ ਰੁਪਈਏ ਵੀ ਆ, ਇਹ ਦਸ ਰੁਪਈਏ ਜਿਹੜੇ ਆ ਇਹ ਸਰਕਾਰੀ ਫੀਸ ਆ ਜਾਂ ਤੁਸੀਂ ਕਮੇਟੀ ਨੂੰ ਵਧਾ ਘਟਾ ਸਕਦੇ ਆ? ਹਾਂ, ਹੂੰ ਚਲੋ ਮੈਂ ਮੈਂ ਤੁਹਾਡੀ ਨੌਲੇਜ ਦੇ ਵਿੱਚ ਦੇ ਦੇਵਾਂ ਕਿ ਤੁਹਾਡੇ ਬੱਸ ਅੱਡੇ ਤੇ ਬਹੁਤ ਸਾਰੀਆਂ ਬੇਨਿਯਮੀਆਂ ਆ। ਇੱਕ ਬੇਨਿਯਮੀ ਮੈਂ ਤੁਹਾਨੂੰ ਪਹਿਲੇ ਦਿਨ ਦੱਸ ਦਿੱਤੀ ਸੀ ਅੱਗੇ ਜਿੱਦਣ ਮੈਂ ਆਈ ਸੀ ਕਿ ਤੁਹਾਡੀਆਂ ਰੇਹੜੀਆਂ ਤੋਂ ਪੈਸੇ ਲਏ ਜਾ ਰਹੇ ਆ। ਜਿਹੜੇ ਤੁਹਾਡੇ ਇੱਥੇ ਅੰਦਰ ਲੱਗੇ ਹੋਏ ਕਾਊਂਟਰ, ਉਹਨਾਂ ਤੋਂ ਪੈਸੇ ਕਲੈਕਟ ਕੀਤੇ ਜਾਂਦੇ ਆ ਡੇਲੀ, ਉਹਨਾਂ ਨੂੰ ਪਰਚੀ ਨਹੀਂ ਦਿੱਤੀ ਜਾਂਦੀ। ਪਹਿਲਾਂ ਤਾਂ ਮੈਨੂੰ ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਕਿ ਉਸ ਬੰਦੇ ਨੂੰ ਜਿਹਨੂੰ ਤੁਸੀਂ ਸਸਪੈਂਡ ਕੀਤਾ, ਜਿਸ ਪਰਸਨ ਨੂੰ ਤੁਸੀਂ ਸਸਪੈਂਡ ਕੀਤਾ ਜਿਹੜਾ ਬੱਸ ਅੱਡੇ ਤੋਂ ਪੈਸੇ ਇਕੱਠੇ ਕਰਦਾ, ਕੀ ਉਹਦੇ ਖਿਲਾਫ ਐਫ ਆਈ ਆਰ ਵਾਸਤੇ ਤੁਸੀਂ ਲਿਖ ਦਿੱਤਾ? ਉਹਦੇ ਕੋਲੋਂ ਉਹਦੇ ਕੋਲੋਂ ਤੁਸੀਂ ਜਿੰਨਾ ਪੈਸਾ ਉਹਨੇ ਹੁਣ ਤੱਕ ਹੜੱਪਿਆ, ਜਿੰਨੇ ਚਿਰ ਦਾ ਉਹ ਲੱਗਾ ਹੋਇਆ, ਉਹ ਸਾਰੇ ਪੈਸੇ ਉਹਦੇ ਕੋਲੋਂ ਰਿਕਵਰੀ ਲਈ ਕੁਛ ਤੁਸੀਂ ਚਾਰਾਜੋਈ ਕੀਤੀ ਆ? ਚਲੋ ਇੱਕ ਮੁੱਦਾ ਤੁਹਾਡੇ ਸਾਹਮਣੇ ਹੋਰ ਖੜਾ ਆ। ਮੈਨੂੰ ਇਸ ਬੱਸ ਅੱਡੇ ਦੇ ਵਿੱਚ ਆਉਣ ਵਾਲੀ ਹਰ ਬੱਸ ਦਾ ਨੰਬਰ ਚਾਹੀਦਾ, ਕਿਹੜੀ ਬੱਸ ਕਿੱਥੋਂ ਜਾਂਦੀ ਹੈ। ਇੱਕ ਤਾਂ ਇਹ ਤੁਹਾਡੇ ਕਮਰੇ 'ਚ ਲੱਗੀ ਹੋਵੇ, ਦੂਸਰਾ ਤੁਹਾਡਾ ਵੱਡਾ ਬੋਰਡ ਇੱਕ ਬਣਾ ਕੇ ਇੱਥੇ ਤੁਸੀਂ ਬੱਸ ਅੱਡੇ ਤੇ ਲਾਓ, ਜਿਹਦੇ ਤੇ ਹਰ ਬੱਸ ਦਾ ਆਉਣ ਜਾਣ ਦਾ ਪਤਾ ਹੋਵੇ, ਕਿੱਥੋਂ ਆਈ ਕਿੱਥੇ ਗਈ ਹੈ। ਇਹ ਤੁਹਾਡੀਆਂ ਬਹੁਤ ਸਾਰੀਆਂ ਬੇਨਿਯਮੀਆਂ ਸੰਭਾਲ ਲਓ ਜੀ। ਅੱਜ ਕਿੰਨੀਆਂ ਬੱਸਾਂ ਆ ਗਈਆਂ ਤੁਹਾਡੀਆਂ? ਕਿੱਥੋਂ ਪਰਚੀ ਸ਼ੁਰੂ ਹੋਈ ਤੁਹਾਡੀ? ਕਿੰਨੀ ਤਰੀਕ ਹੈ ਅੱਜ? ਤੁਸੀਂ ਕਰ ਕੀ ਰਹੇ ਹੋ ਇੱਥੇ ਬੈਠੇ ਬਿਠਾਓ ਮੈਨੂੰ, ਤੁਸੀਂ ਦੱਸੋ। ਅੱਜ ਤੀਹ ਤਰੀਕ ਹੈ ਨਾ?
ਹਾਂਜੀ
ਕਿੰਨੀਆਂ ਬੱਸਾਂ ਹੋ ਗਈਆਂ ਤੁਹਾਡੀਆਂ?
ਸਰ, ਆਪਣਾ ਦੋ ਸੌ ਚਾਲੀ
ਤੀਹ ਤਰੀਕ, ਉਨੱਤੀ। ਹੁਣ ਕਿੰਨੀਆਂ ਬੱਸਾਂ ਤੁਹਾਡੀਆਂ ਲੰਘ ਗਈਆਂ ਜਿਨ੍ਹਾਂ ਦੀ ਤੁਸੀਂ ਪਰਚੀ ਨਹੀਂ ਕੱਟੀ?
ਉਹ
ਇਹ ਤੁਹਾਡੀਆਂ ਸ਼ੁਰੂ ਹੋਈਆਂ ਆ ਚਾਰ ਸੌ ਪਚਾਸੀਆਂ ਤੋਂ, ਠੀਕ ਹੈ? ਉਣਾਸੀ, ਚਾਰ ਸੌ ਪਚਾਸੀ, ਉਣਾਸੀ, ਸਤਵੰਜਾ। ਇਹ ਨੰਬਰ ਕਿੱਦਾਂ ਪਾਏ ਹੋਏ ਆ?
ਸਰ, ਇੱਕ ਕਿਤਾਬ ਦਾ ਨੰਬਰ ਹੁੰਦਾ, ਦੂਸਰਾ ਰਸੀਦ ਦਾ ਨੰਬਰ।
ਗੱਡੀ ਨੰਬਰ ਪਾਉਂਦੇ ਨਹੀਂ ਜੀ ਇਹ, ਗੱਡੀ ਨੰਬਰ ਪਾਉਂਦੇ ਨਹੀਂ, ਪਾਉਣਾ ਚਾਹੀਦਾ,
ਹੈਂ, ਪਾਉਣ ਪਾਉਂਦੇ ਕਿਉਂ ਨਹੀਂ ਹੈ? ਜੋ ਕੁਛ ਸਲਿੱਪ ਦੇ ਉੱਤੇ ਛਪਿਆ ਹੋਇਆ ਸਾਰਾ ਕੁਛ ਕਿਉਂ ਨਹੀਂ ਲਿਖਦੇ?
ਪਾਉਣਾ ਚਾਹੀਦਾ ਇਹਨਾਂ ਨੂੰ।
ਹੋਰ ਕਿਹੜੀ ਕਮਾਈ ਹੈ ਇੱਥੇ ਕਰਨ ਵਾਸਤੇ ਤੁਹਾਨੂੰ? ਜੌਬ ਕਾਹਦੀ ਹੈ?
ਹੋਰ ਆ ਰੇਹੜੀਆਂ ਵਾਲਿਆਂ ਤੋਂ
ਕਿੰਨੀ ਤਨਖਾਹ ਤੁਹਾਡੀ?
ਸਰ, ਤਨਖਾਹ ਤਾਂ ਹੈਗੀ
ਕਿੰਨੀ ਤਨਖਾਹ ਆ?
ਹੈਗੀ ਜੀ ਪੰਜਾਹ ਕੁ ਹਜ਼ਾਰ, ਚਾਲੀ ਕੁ ਹਜ਼ਾਰ, ਨਹੀਂ, ਚਾਲੀ ਕੁ ਹਜ਼ਾਰ।
ਤੁਸੀਂ ਪੰਜਾਹ ਸੱਠ ਹਜ਼ਾਰ ਰੁਪਏ ਤਨਖਾਹ ਲੈਂਦੇ ਹੋ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੰਮ ਕੀ ਕਰਦੇ ਹੋ ਤੁਸੀਂ? ਹੈਂ, ਤੁਸੀਂ ਬੈਠੇ ਹੀ ਕਿਉਂ ਹੋ ਇੱਥੇ? ਤੁਸੀਂ ਤਾਂ ਚਿੱਟਾ ਹਾਥੀ ਆ, ਤੁਹਾਨੂੰ ਬਿਠਾਉਣ ਦੀ ਲੋੜ ਹੀ ਨਹੀਂ। ਪੈਸੇ ਤੁਸੀਂ ਇਕੱਠੇ ਨਹੀਂ ਕਰਨੇ। ਆ ਬੱਸਾਂ ਕਿੰਨੀਆਂ ਲੰਘ ਗਈਆਂ ਤੁਹਾਡੀਆਂ? ਪੈਸੇ ਤੁਸੀਂ ਇਕੱਠੇ ਨਹੀਂ ਕਰ ਸਕਦੇ, ਤੁਹਾਨੂੰ ਕਾਹਦੇ ਲਈ ਇੱਥੇ ਸੱਠ ਹਜ਼ਾਰ ਰੁਪਏ ਤੁਸੀਂ ਲੈਂਦੇ ਹੋ, ਪੰਜਾਹ ਸੱਠ ਹਜ਼ਾਰ ਰੁਪਏ ਸਵੇਰ ਵਾਲਾ ਲੈਂਦਾ ਹੋਊ, ਡੇਢ ਲੱਖ ਰੁਪਏ 'ਚ ਤੁਸੀਂ ਪੈਂਦੇ ਆ, ਕਰਦੇ ਕੀ ਆ?
ਉਹ ਸਰ ਚਾਲੀ ਕੁ ਹਜ਼ਾਰ ਹੈ ਜੀ।
ਇਹ ਹੀਟਰ ਜਿਹੜਾ ਆ, ਇਹਦਾ ਬਿੱਲ ਕਿਹਨੇ ਦੇਣਾ?
ਸਰ, ਉਹਦਾ ਮੇਰੇ ਡਰਾਈਵਰ
ਦੁਪਹਿਰਾ ਸਿਖਰ ਆਇਆ ਪਿਆ, ਬਾਹਰ ਧੁੱਪ ਨਿਕਲੀ ਹੋਈ ਆ, ਤੁਸੀਂ ਹੀਟਰ ਲਾ ਕੇ ਬੈਠੇ ਆ।
ਮੈਮ ਕਰ ਲਾਂਗੇ
ਕਿੰਨੀਆਂ ਹੋ ਗਈਆਂ ਤੁਹਾਡੀਆਂ ਪਰਚੀਆਂ ਹੁਣ? ਇਹ ਤੁਹਾਡੀ ਸ਼ੁਰੂ ਹੋਈ ਆ, ਤੁਹਾਡਾ ਪਰਚੀ ਦਾ ਹਿਸਾਬ ਕਿਤਾਬ ਹੀ ਨਹੀਂ ਸਹੀ ਹੈਗਾ। ਪੰਜਾਹ, ਸਤਵੰਜਾ, ਅਠਵੰਜਾ, ਉਣਾਸੀ, ਸੱਠ। ਇਹਦੀ ਕਾਪੀ ਕਿੱਧਰ ਆਉਂਦੀ ਆ?
ਇਹ ਕਾਰਬਨ ਕਾਪੀਆਂ ਜੀ, ਬਾਕੀ ਪਈਆਂ ਸਾਰੀਆਂ ਇਹ।
ਕਾਰਬਨ ਕਾਪੀ ਦੇ ਦਿੱਤੀ ਗਈ ਆ?
ਨਹੀਂ, ਕਾਰਬਨ ਕਾਪੀਆਂ ਸਾਰੀਆਂ ਉਹ ਲਾਲ।
ਰੈੱਡ ਵਾਲੀ ਹੈ ਨਾ ਕਾਰਬਨ ਕਾਪੀ?
ਨਹੀਂ, ਰੈੱਡ ਵਾਲੀ ਸੀਰੀਅਲ ਹੈ।
ਓਕੇ। ਤਿੰਨ ਸੌ ਨੰਬਰ ਹੀ ਨਹੀਂ ਪੂਰੇ ਹੈਗੇ ਤੁਹਾਡੇ ਛਪੇ ਹੋਏ। ਆ ਕਿਹੜਾ ਨੰਬਰ ਹੈ? ਕੀ ਆ ਇਹ?
ਉਹ ਤਾਂ ਜੀ ਪ੍ਰਿੰਟਿੰਗ ਹੈ ਵਿੱਚ।
ਕੀ ਆ ਪ੍ਰਿੰਟਿੰਗ ਇਹ? ਇਹ ਹਜੇ ਕੱਟਣੀ ਆ ਨਾ ਤੁਸੀਂ। ਦੋ ਸੌ ਅਠਾਨਵੇਂ
ਹਾਂ, ਬਾਕੀ ਮੈਡਮ ਤੁਹਾਨੂੰ
ਤੇ ਸ਼ੁਰੂ ਤੁਸੀਂ ਕੀਤੀ ਹੈਗੀ ਉਣਾਸੀ ਤੋਂ। ਅੱਜ ਉਨੱਤੀ ਆ, ਤੀਹ ਆ, ਇੱਕੋ ਹੀ ਆ। ਇਹ ਤੇ ਰਿਸੀਵ ਕਰ ਕਰ ਗਏ ਹੋਣੇ ਨਾ, ਇੱਥੋਂ ਸ਼ੁਰੂ ਹੋ ਰਹੀ ਹੈ ਅੱਜ ਕੱਲ੍ਹ ਦਾ ਪਾਇਆ ਹੋਇਆ। ਇਹ ਤਰੀਕ ਤੀਹ ਹੈ ਇਹਦੇ ਵਿੱਚ ਪਾਈ। ਦੋ ਸੌ ਉਨਤਾਲੀ ਪਰਚੀਆਂ ਤੁਹਾਡੀਆਂ ਹੁਣ ਤੱਕ ਹੋਈਆਂ, ਠੀਕ ਹੈ। ਔਰ ਕੱਲ੍ਹ ਦੀਆਂ ਕਿੰਨੀਆਂ ਪਰਚੀਆਂ ਸੀ?
ਚਲੋ ਸਰ।
ਕਿੱਥੇ ਰਿਕਾਰਡ ਤੁਹਾਡਾ? ਲਿਆਓ।
ਇੱਧਰ
ਟੋਟਲ ਕਿੰਨੀਆਂ ਸੀ ਕੱਲ੍ਹ ਦੀਆਂ? ਕਿੱਥੇ ਆ? ਇਹ ਕੀ ਆ? ਦੋ ਸੌ ਕੀ ਆ?
ਸਰ, ਕੱਲ੍ਹ ਦੇ ਹੋ ਗਿਆ ਜੀ ਛੱਬੀ ਸੌ ਵੀਹ ਰੁਪਏ ਖਾਧੀ ਆ।
ਛੱਬੀ ਸੌ ਵੀਹ ਰੁਪਏ ਦਾ।
ਪੈਸੇ ਨਹੀਂ ਪੁੱਛਦੀ ਮੈਂ, ਬੱਸਾਂ ਦੀ ਗਿਣਤੀ ਪੁੱਛਦੀ ਹਾਂ।
ਸਰ, ਬੱਸਾਂ ਵਿੱਚੋਂ ਲਾ ਲਓ ਤੁਸੀਂ।
ਦੋ ਸੌ।
ਨਹੀਂ ਜੀ, ਇੱਕ ਸੌ ਅਠਵੰਜਾ ਇਹ ਹੋ ਗਈ ਸਰ, ਦੋ ਸੌ ਇਹ ਹੋ ਗਈ, ਇੱਕ ਸੌ ਅਠਵੰਜਾ, ਤਿੰਨ ਸੌ ਅਠਵੰਜਾ, ਤਿੰਨ ਸੌ ਅਠਵੰਜਾ।
ਇਹਦੀ ਗਿਣਤੀ ਕਲੀਅਰ ਕੱਟ ਕਿਉਂ ਨਹੀਂ ਹੈਗੀ?
ਸਰ, ਬੱਸਾਂ ਦਾ ਟੈਕਸ
ਹਾਂ, ਕਿੰਨਾ ਆ?
ਅੱਧੇ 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 ਬੰਦੇ ਉਹ ਦਿਹਾੜੀ ਅੱਧੀ ਉਹ ਲਾਉਂਦਾ, ਅੱਧੀ ਇਹ ਲਾਉਂਦਾ।
ਉਹੀ ਮੈਂ ਪੁੱਛ ਰਹੀ ਹਾਂ ਨਾ, ਕਲੀਅਰ ਕੱਟ ਗਿਣਤੀ ਕਿੱਥੇ? ਟੋਟਲ ਬੱਸਾਂ ਕਿੰਨੀਆਂ? ਇੱਥੇ ਕਿੱਥੇ ਲਿਖਿਆ ਚਲਾਨ ਦੇ ਵਿੱਚ?
ਬੱਸਾਂ ਨਹੀਂ ਤੇ ਸਰ ਚਲਾਨ ਹੀ ਭਰਿਆ ਜਾਂਦਾ ਜੀ।
ਨਹੀਂ, ਚਲਾਨ ਦੇ ਵਿੱਚ ਟੋਟਲ ਬੱਸ ਕਿੰਨੀ? ਚਲਾਨ ਕਾਹਦਾ ਭਰਦੇ ਹੋ ਤੁਸੀਂ?
ਨਹੀਂ, ਬੱਸਾਂ ਦਾ ਨਹੀਂ ਲਿਖਿਆ ਜਾਂਦਾ ਜੀ।
ਬੱਸਾਂ ਦੀ ਗਿਣਤੀ ਨਾਲ ਹੀ ਚਲਾਨ ਭਰਨਾ ਤੁਸੀਂ। ਜਾਓ, ਪਰਚੀ ਕੱਟ ਕੇ ਆਓ ਪਹਿਲਾਂ, ਚੱਕੋ।
ਇੱਧਰ
ਆ ਦੱਸਿਓ ਮੈਨੂੰ ਜਰਾ, ਕੀ ਕਹਿੰਦੇ ਇਹ?
ਇਹ ਜਿੱਦਾਂ ਨਾ, ਹਾਂਜੀ, ਇਹ ਇਹ ਵਿੱਚ ਪਰਚੀ ਦਿੰਦੇ ਵੀ ਨਹੀਂ ਕਈਆਂ ਨੂੰ, ਦਿੰਦੇ ਵੀ ਨਹੀਂ ਕਈਆਂ ਨੂੰ ਪਰਚੀ ਇਹ।
ਦੋ ਸੌ ਇੱਕ ਤੋਂ ਚਾਰ ਸੌ ਤੱਕ ਕਿੰਨਾ ਹੋ ਗਿਆ? ਇੱਕ ਸੌ ਅਠਾਨਵੇਂ ਹੈ। ਉਹੀ ਤਾਂ ਮਸਲਾ ਆ। ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਮੈਮ,
ਹਾਂਜੀ, ਨਗਰ ਕੌਂਸਲ ਜੀ, ਦ- ਦੱਸਿਓ ਮੈਨੂੰ ਜਰਾ ਕਿ ਇਹ ਕੀ ਹਿਸਾਬ ਕਿਤਾਬ ਹੈ ਇੱਥੇ ਪਰਚੀਆਂ ਦਾ?
ਅੱਡਾ ਪੈਸਾ ਮੈਂ ਦਸ ਰੁਪਏ ਸਾਲ ਚੱਲਦੀ ਹੈ।
ਹੈ?
ਦਸ ਰੁਪਏ ਤੇ ਪਰਚੀ ਹਾਂਜੀ।
ਪਰਚੀ ਮੈਨੂੰ ਦੱਸਦਾ ਦਸ ਰੁਪਏ ਆ। ਇੱਥੇ ਕਿੱਦਾਂ ਪਤਾ ਲੱਗੂਗਾ ਡੇਲੀ ਕਿੰਨੀ ਬੱਸ ਆਉਂਦੀ ਇੱਥੇ ਅੱਡੇ ਦੇ ਵਿੱਚ ਤੇ ਕਿੰਨੀ ਜਾਂਦੀ ਹੈ? ਸਹੀ ਦੇ ਵਿੱਚ ਕਿੰਨੀ ਗਿਣਤੀ ਹੈ?
ਸਾਡੇ ਦਸ
ਤੁਹਾਡੇ ਰਿਕਾਰਡ ਦੇ ਮੁਤਾਬਕ ਕਿੰਨੀ ਬੱਸ ਹੈ ਜਿਹੜੀ ਰੋਜ਼ ਇਸ ਅੱਡੇ 'ਚ ਆਉਂਦੀ ਹੈ?
ਪਰਚੀ ਨਾਲ ਨੰਬਰ ਪਾ ਦਿੰਦੇ ਜੀ।
ਹੈ?
ਨੰਬਰ ਪਰਚੀ ਦਿੰਦੇ ਨਾਲ ਨੰਬਰ ਪਾ ਕੇ।
ਪਰਚੀ ਨੂੰ ਭੁੱਲ ਜਾਓ।
ਤਿੰਨ
ਤੁਹਾਡੇ ਰਿਕਾਰਡ ਦੇ ਮੁਤਾਬਕ ਨਗਰ ਕੋ- ਤੁਹਾਨੂੰ ਪੈਸਿਆਂ ਤੋਂ ਬਿਨਾਂ ਹੋਰ ਵੀ ਕੋਈ ਸੁੱਝਦਾ?
ਤਿੰਨ ਹਜ਼ਾਰ ਬਣਦਾ ਜੀ। ਜੇ ਤਿੰਨ
ਜਿਹੜਾ ਕਿਹੜਾ ਉੱਠ ਕੇ ਮੈਨੂੰ ਅਮਾਉਂਟ ਦੱਸੀ ਜਾਂਦੇ, ਮੈਨੂੰ ਕਿਹੜੀ ਅਮਾਉਂਟ ਸਮਝ ਨਹੀਂ ਆਉਂਦੀ। ਮੈਂ ਪੁੱਛਦੀ ਆ ਕਿ ਡੇਲੀ ਇਸ ਬੱਸ ਅੱਡੇ ਦੇ ਵਿੱਚ ਕਿੰਨੀਆਂ ਬੱਸਾਂ ਆਉਂਦੀਆਂ ਜਿਹੜੀਆਂ, ਉਹ ਕਿੰਨੀਆਂ ਜਾਂਦੀਆਂ, ਇੱਥੋਂ ਨਿਕਲਦੀਆਂ, ਉਹ ਪੁੱਛ ਰਹੀ ਮੈਂ।
ਉਹ ਅਸੀਂ ਇੱਕ ਰਜਿਸਟਰ ਲਾ ਲੈਂਦੇ, ਰਜਿਸਟਰ ਲਾ ਲੈਂਦੇ।
ਮੈਨੂੰ ਸਾਰਾ ਹੀ ਜਿਹੜਾ ਪਿਛਲਾ ਰਿਕਾਰਡ ਹੈ ਨਾ ਤੁਹਾਡਾ, ਪਿਛਲੇ ਇੱਕ ਮਹੀਨੇ ਦਾ ਰਿਕਾਰਡ ਮੈਨੂੰ ਰਿਟਨ ਚ ਦੇਣਾ ਤੁਸੀਂ ਕਿ ਕਿਸ ਦਿਨ ਕਿੰਨੀਆਂ ਬੱਸਾਂ ਆਈਆਂ, ਠੀਕ ਹੈ? ਕੋਈ ਵੀ ਉੱਚ ਨੀਚ ਹੋਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਪੂਰੇ ਇੱਕ ਮਹੀਨੇ ਦਾ ਰਿਕਾਰਡ ਦੇਣਾ ਕਿ ਰੋਜ਼ ਕਿੰਨੀ ਬੱਸ ਆਈ, ਕਿੰਨੀ ਪਰਚੀ ਤੁਸੀਂ ਕੱਟੀ ਹੈ, ਠੀਕ ਹੈ? ਉਸ ਤੋਂ ਬਾਅਦ ਤੁਸੀਂ ਮੈਨੂੰ ਐਕਚੁਅਲ ਬੱਸਾਂ ਦੱਸਣੀਆਂ ਕਿੰਨੀਆਂ ਆਉਂਦੀਆਂ।
ਟੋਟਲ ਸਾਡੇ ਇੱਥੇ
ਤੁਸੀਂ ਬੰਦਾ ਤੁਹਾਡਾ ਇੱਥੇ ਕੁਰਸੀ ਤੇ ਬੈਠਾ, ਬੱਸ ਜਾਂਦੀ ਮਿੰਟ ਮਿੰਟ ਤੇ, ਕੌਣ ਨੋਟ ਕਰਦਾ? ਤੁਸੀਂ ਕਰਦੇ ਹੀ ਨਹੀਂ ਨੋਟ।
ਸੇਵਾਦਾਰ
ਕਿੱਥੇ ਆ? ਤੁਸੀਂ ਤੇ ਤੁਹਾਡੀ ਤਾਂ ਐਸ਼ ਹੈ, ਤੁਸੀਂ ਤਾਂ ਗਜ਼ਟਡ ਅਫਸਰ ਬਣੇ ਬੈਠੇ, ਤੁਹਾਨੂੰ ਸੇਵਾਦਾਰ ਵੀ ਚਾਹੀਦਾ ਹੈ। ਐਨੂੰ ਹੋਵੋ, ਕਿੱਥੇ ਆ ਸੇਵਾਦਾਰ? ਦਿਖਾਇਓ ਮੈਨੂੰ ਜਰਾ।
ਉਹ ਪ੍ਰਾਈਵੇਟ ਹੀ ਰੱਖਿਆ ਹੈ ਜੀ।
ਇਹ ਇਹਨਾਂ ਨੇ ਤਨਖਾਹ 'ਚ ਰੱਖਿਆ ਹੋਣਾ ਆਪਣਾ।
ਪ੍ਰਾਈਵੇਟ।
ਨਹੀਂ, ਇਹ ਤੇ ਹਨੇਰ ਪਿਆ ਹੋਇਆ ਚਾਰ ਸਵੇਰੇ। ਦੇਖੋ, ਬ- ਬੱਸ ਅੱਡਾ ਭਰਿਆ ਤੇ ਇੱਥੇ ਟੇਬਲ ਲਾ ਕੇ ਬਾਹਰ ਬੈਠ ਤੂੰ ਬੱਸਾਂ ਦੀ ਗਿਣਤੀ ਕਰ। ਮੈਨੂੰ ਅਗਲੇ ਦਸਾਂ ਮਿੰਟਾਂ ਦੇ ਵਿੱਚ ਵਿੱਚ ਦੱਸ ਦਿਓ ਕਿ ਇਸ ਅੱਡੇ ਦੇ ਵਿੱਚ ਡੇਲੀ ਕਿੰਨੀ ਬੱਸ ਆਉਂਦੀ ਹੈ। ਤੁਹਾਡੇ ਕੋਲ ਰਿਕਾਰਡ ਨਹੀਂ ਹੋਣਾ, ਇਹ ਤੁਸੀਂ ਭੁੱਲ ਜਾਓ, ਕਿਉਂਕਿ ਤੁਹਾਡਾ ਬੰਦਾ ਬੈਠਾ ਅੰਦਰ, ਬੱਸਾਂ ਲੰਘਦੀ ਮਿੰਟ ਮਿੰਟ ਤੇ ਬਾਹਰ। ਪੰਜਾਹ ਪੰਜਾਹ ਹਜ਼ਾਰ ਵਾਲੀ ਤਨਖਾਹਾਂ ਵਾਲੇ ਤੁਸੀਂ ਬੰਦੇ ਬਿਠਾਏ ਹੋ, ਕਲੈਕਸ਼ਨ ਕਿਹੜੀ ਆ?
ਇਹ ਕਰ ਦਿੰਦੇ ਰਜਿਸਟਰ ਲਾ ਕੇ ਤੁਹਾਨੂੰ ਪਤਾ ਦੇ ਰਜਿਸਟਰ ਲਾਉਂਦੇ।
ਮੈਨੂੰ ਲੱਗਦਾ ਹਰ ਹਰ ਇੱਕ ਦੋ ਮਿੰਟ ਬਾਅਦ ਬੱਸ ਨਿਕਲਦੀ ਆ। ਬੰਦਾ ਕਿੱਦਾਂ ਬਹਿ ਸਕਦਾ ਅੰਦਰ? ਮੈਨੂੰ ਸਮਝਾ ਦਿਓ ਸਿਰਫ ਇੰਨਾ, ਬੰਦਾ ਅੰਦਰ ਬੈਠ ਕੇ ਹਰ ਇੱਕ ਮਿੰਟ ਬਾਅਦ, ਡੇਢ ਮਿੰਟ ਬਾਅਦ ਨਿਕਲਣ ਵਾਲੀ ਬੱਸ ਨੂੰ ਕਿੱਦਾਂ ਨੋਟ ਕਰ ਸਕਦਾ?
ਸੇਵਾਦਾਰ ਹੁੰਦਾ ਜੀ, ਸਾਰਾ ਮਿਲ ਸੇਵਾ ਹੁੰਦਾ। ਉਹ ਉਹ ਬੱਚਾ ਉਹ ਲੈਂਦਾ।
ਕਿੱਥੇ ਆ ਫਿਰ ਸੇਵਾਦਾਰ?
ਸੇਵਾਦਾਰ ਖਿੱਚ ਗਿਆ ਜੀ ਸਾਡੇ।
ਕਿੱਥੇ ਆ ਸੇਵਾਦਾਰ?
ਸਭ ਪਤਾ ਕਰ ਦਿੰਦੇ ਤੁਹਾਨੂੰ ਦਿੰਦੇ, ਤੁਹਾਨੂੰ ਸਿੱਧੇ ਦਿੰਦੇ।
ਮਤਲਬ ਲੁੱਟ ਦਾ ਕੋਈ ਥਾਂ ਛੱਡਿਆ ਹੋਇਆ ਵੀ ਹੈਗਾ ਕਿ ਨਹੀਂ? ਕੋਈ ਇੱਕ ਐਸਾ ਥਾਂ ਹੋਵੇ ਨਗਰ ਕੌਂਸਲ ਦਾ ਜਿੱਥੇ ਚੋਰ ਬਜ਼ਾਰੀ ਹੈ ਨਹੀਂ, ਕੋਈ ਚੈੱਕ ਨਹੀਂ ਕਰਨ ਆਉਂਦਾ ਇੱਥੇ?
ਸਰ ਕਰ ਦਿੰਦੇ ਸਰ, ਕੱਲ੍ਹ ਤੋਂ ਉੱਥੇ ਬੈਰੀ ਲਵਾਉਂਦੇ, ਬੈਰੀ।
ਲਾਓ ਕੇ ਕਰਾ ਬੈਰੀ
ਇੱਥੇ ਲਾਓ ਟੇਬਲ ਬੰਦੇ ਦਾ, ਇੱਥੇ ਬੈਠੇ ਜਿਹੜੀ ਬੱਸ ਆਉਂਦੀ ਉਹਨੂੰ ਨੋਟ ਕਰੇ।
ਨਹੀਂ ਜੀ, ਬੰਦਾ ਬਾਹਰ ਖੜਾ ਹੋਵੇ ਇੱਕ।
ਪਹਿਲੀ ਗੱਲ ਤਾਂ ਬੈਠੇ ਹੀ ਕਿਉਂ? ਤੁਹਾਡੀ ਅੱਠ ਅੱਠ ਘੰਟੇ ਦੀ ਡਿਊਟੀ ਆ, ਇੱਕ ਵਜੇ ਤੁਹਾਡੀ ਡਿਊਟੀ ਚੇਂਜ ਹੋ ਜਾਂਦੀ ਆ। ਡਿਊਟੀ ਚੇਂਜ ਹੁੰਦੀ ਤਾਂ ਤੁਹਾਨੂੰ ਬੈਠਦੇ ਹੀ ਕਿਉਂ ਆ? ਇੱਥੇ ਖੜੇ ਖੜੇ ਨੋਟ ਕਰੀ ਚਲੋ, ਪਰਚੀਆਂ ਦੇਈ ਚਲੋ। ਮੈਨੂੰ ਲੱਗਦਾ ਅੱਧੀ ਬੱਸ ਨੂੰ ਪਰਚੀ ਨਹੀਂ ਦਿੰਦੇ ਤੁਸੀਂ ਇਸ ਹਿਸਾਬ ਨਾਲ।
ਕੱਲ੍ਹ ਤੋਂ ਰਜਿਸਟਰ ਲਾ ਲਓ, ਰਜਿਸਟਰ ਲਾ ਕੇ
ਕੱਲ ਤੋਂ ਰਜਿਸਟਰ ਤੋਂ ਗੱਡੀ ਪੰਜ ਨੰਬਰ ਨੋਟ ਕਰ।
ਨਹੀਂ, ਮੈਨੂੰ ਮੈਨੂੰ ਇਸ ਵੇਲੇ ਇਹ ਗਿਣਤੀ ਕਿੱਥੋਂ ਪਤਾ ਲੱਗੂਗੀ ਕਿ ਇਸ ਅੱਡੇ ਦੇ ਵਿੱਚੋਂ ਬੱਸਾਂ ਕਿੰਨੀਆਂ ਨਿਕਲਦੀਆਂ, ਕਿੰਨੀਆਂ ਆਉਂਦੀਆਂ, ਕਿੰਨੀਆਂ ਜਾਂਦੀਆਂ? ਕੌਣ ਦੱਸੂਗਾ ਇਹ?
ਸਵੇਰੇ ਮੈਂ ਬੰਦਾ ਲਾ ਸਾਰਾ ਤੁਹਾਨੂੰ ਡਿਟੇਲ ਦੇਵਾਂਗਾ ਸਰ।
ਬੰਦਾ ਲਾ, ਸਾਢੇ ਪੰਜ ਵਜੇ ਬੰਦਾ ਲਾ ਕੇ ਪਤਾ ਲੱਗਣਾ ਫਿਰ।
ਤੁਸੀਂ ਗੱਲ ਮੇਰੀ ਕਿਉਂ ਨਹੀਂ ਸਮਝਦੇ? ਤੁਸੀਂ ਸਵੇਰੇ ਬੰਦਾ ਲਾਓ ਜਾਂ ਨਾ ਲਾਓ, ਨਗਰ ਕੌਂਸਲ ਕੋਲ ਇੱਕ ਰਿਕਾਰਡ ਤਾਂ ਹੋਊਗਾ ਨਾ ਕਿ ਇਸ ਅੱਡੇ ਦੇ ਵਿੱਚ ਬੱਸ ਕਿੰਨੀ ਆਉਂਦੀ ਆ, ਕਿੰਨੀ ਆਉਂਦੀ, ਕਿੰਨੀ ਜਾਂਦੀ ਆ।
ਇਹ ਅੱਡਾ ਚਾਰ ਪਤਾ ਕਰਨਾ ਮੈਂ, ਅੱਡਾ ਚਾਰ ਬੱਸ, ਅੱਡਾ ਚਾਰ ਪਤਾ ਕਰਨਾ, ਅੱਡਾ ਚਾਰ।
ਹੈ ਹੈ ਨਹੀਂਗਾ ਮਤਲਬ ਤੁਹਾਡੇ ਕੋਲ ਕੁਛ ਵੀ।
ਸਾਡੇ ਕੋਲ ਬਸ ਆਹ ਪਰਚੀਆਂ ਹੁੰਦੇ, ਨੰਬਰ ਪੰਜ ਜਾਂਦੇ, ਬਸ ਇਹੀ ਹੁੰਦਾ ਜੀ। ਚਲੋ ਮੈਂ ਕੋਈ ਗੱਲ ਨਹੀਂ, ਸਾਰਾ ਆਪਾਂ ਡਿਟੇਲ ਬਣਾ ਕੇ ਤੁਹਾਨੂੰ ਦੇ ਦਿੰਦੇ ਜਦੋਂ ਮੈਂ ਸਾਰੀ ਡਿਟੇਲ।
ਕੋਈ ਹਾਲ ਬਹੁਤ ਮਾੜਾ ਆ। ਇਹ ਜਿੰਨੇ ਅਧਿਕਾਰੀ, ਇਹ ਜਿੰਨੇ ਇੱਥੇ ਬੈਠਣ ਵਾਲੇ ਆ, ਤੁਸੀਂ ਆਪਣਾ ਜਿੰਨੀ ਤੁਹਾਡੀ ਇੰਸਪੈਕਸ਼ਨ ਕਰਨ ਵਾਲੇ, ਤੁਸੀਂ ਆਪਣਾ ਅਹ, ਹਿਸਾਬ ਕਿਤਾਬ ਲਾ ਲਓ, ਇਹ ਨਹੀਂ ਚੱਲਣਾ ਤੁਹਾਡੇ ਕੋਲ।
ਠੀਕ ਹੈ, ਕਰਾਂਗੇ ਸਾਰੇ।
ਮਤਲਬ ਹੈਰਾਨੀ ਇਸ ਗੱਲ ਦੀ ਆ ਕਿ ਜਿੱਥੇ ਕਿਤੇ ਲੋਕ ਪ੍ਰਾਈਵੇਟ ਥਾਵਾਂ ਦੇ ਉੱਤੇ ਦਸ ਦਸ ਹਜ਼ਾਰ ਤੇ ਕੰਮ ਕਰਦੇ, ਉਹ ਆਪਣਾ ਕੰਮ ਜਿਹੜਾ ਪੂਰੀ ਨੀਅਤ ਨਾਲ, ਇਮਾਨਦਾਰੀ ਨਾਲ ਕਰਦੇ ਆ। ਤੁਸੀਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਜਿਹੜਾ ਉਹ ਤਨਖਾਹਾਂ ਚੁੱਕਦੇ ਆ ਬੈਠ ਕੇ ਅੰਦਰ। ਜਿੰਨੀਆਂ ਵੱਧ ਤਨਖਾਹਾਂ ਵਾਲੇ, ਓਨੇ ਹੀ ਬਾਬੂ ਅੰਦਰ ਬਹਿਣ ਵਾਲੇ।
ਠੀਕ ਹੈ, ਮੈਂ ਸਾਰਾ ਪਤਾ ਕਰਾਂਗਾ ਮੈਂ ਕੱਲ ਡਿਟੇਲ ਡਿਟੇਲ ਸਾਰੇ ਇੱਕ ਇੱਕ ਬੱਸ ਦਾ ਨੰਬਰ ਲਿਖਿਆ ਹੋਊਗਾ, ਕਿਹੜੀ ਬੱਸ ਕਿੰਨੇ ਵਜੇ ਗਈ ਆ ਵੀ ਟਾਈਮ ਵੀ ਲਿਖਦਾ।
ਮੈਂ ਇਹ ਕਹਿੰਨੀ ਕਿ ਜਿਹੜਾ ਪਿੱਛੇ ਲੱਖਾਂ ਕਰੋੜਾਂ ਰੁਪਈਆਂ ਦਾ ਘਾਟਾ ਹੋਊਗਾ, ਉਹ ਕੌਣ ਪੂਰਾ ਕਰੂਗਾ? ਉਹ ਕੌਣ ਪੂਰਾ ਕਰੂਗਾ, ਮੈਨੂੰ ਦੱਸੋ।
ਬੱਸ ਨੂੰ ਪਤਾ ਨਹੀਂ
ਤੁਹਾਡੇ ਕੋਲ ਕੁਛ, ਤੁਹਾਡਾ ਇੱਥੇ ਸਾਹਮਣੇ ਕੰਧ ਤੇ ਲੱਗਿਆ ਹੋਣਾ ਚਾਹੀਦਾ, ਇੱਥੇ ਤੁਹਾਡੀ ਕੰਧ ਤੇ ਲੱਗਾ ਹੋਣਾ ਚਾਹੀਦਾ ਕਿ ਇੱਥੇ ਕਿ- ਕਿੰਨੀਆਂ ਬੱਸਾਂ ਡੇਲੀ ਇੱਥੇ ਆਉਂਦੀਆਂ।
ਟਾਈਮ ਟੇਬਲ ਨਹੀਂ ਲਵਾਇਆ ਨਾ, ਟਾਈਮ ਟੇਬਲ ਨਹੀਂ ਲਵਾਇਆ ਨਾ। ਟਾਈਮ ਟੇਬਲ ਰੋਡਵੇਜ ਵਾਲੇ ਦਿੰਦੇ ਉਹ ਟਾਈਮ ਟੇਬਲ, ਟਾਈਮ ਟੇਬਲ ਬੱਸ ਸਟੈਂਡ ਤੋਂ ਰੋਡਵੇਜ ਵਾਲੇ ਲੈ ਕੇ ਰੋਡਵੇਜ ਵਾਲੇ ਟਾਈਮ ਟੇਬਲ ਲਾ ਕੇ ਦਿੰਦੇ
ਕਿਉਂ ਨਹੀਂ ਲਾਇਆ? ਕਿਉਂ ਨਹੀਂ ਲਾਇਆ ਹੈ? ਬੱਸ ਦੀ ਗਿਣਤੀ ਮਿੰਤੀ ਬੱਸ ਦਾ ਨੰਬਰ ਤਾਂ ਹੋਣਾ ਚਾਹੀਦਾ ਕਿ ਨਹੀਂ? ਬੜੀ ਸ਼ਰਮ ਦੀ ਗੱਲ ਹੈ, ਮਤਲਬ ਇਹ ਹਾਲਾਤ ਜਿਹੜੇ ਨਾ ਬਦਤਰ ਆ ਤੁਹਾਡੇ। ਮਤਲਬ ਕਿੱਥੇ ਕਿੱਥੇ ਮੱਥਾ ਮਾਰੂਗਾ ਕੋਈ ਬੰਦਾ, ਮੈਨੂੰ ਦੱਸੋ।
ਅੱਗੇ ਤੁਹਾਨੂੰ ਕੋਈ ਮੌਕਾ ਮਿਲੂਗਾ ਜੀ। ਮੈਂ ਅੱਜ ਸਾਰੇ ਸਾਰੇ ਲਿਖ ਦਿੰਦੇ, ਸਾਰੇ ਲਿਖ ਕਰਕੇ ਨਾ ਬੁਲਾ ਕੇ ਸਟਾਫ ਨੂੰ ਸਾਰਿਆਂ ਨੂੰ ਕਹਿੰਦੇ ਜਿਹੜਾ ਉੱਥੇ ਲੱਗਾ ਡਿਊਟੀ ਤੇ ਉਹ ਸਾਰੀ ਬੱਸਾਂ ਨੋਟ ਕਰੂਗਾ।
ਨਹੀਂ, ਮੈਂ ਇਹ ਕਹਿੰਦੀ ਆ ਕਿ ਵੀ ਮਤਲਬ ਹਰ ਥਾਂ ਤੇ ਜਾ ਕੇ ਇਦਾਂ ਚੋਰੀਆਂ ਚਕਾਰੀਆਂ ਤੁਹਾਡੀਆਂ ਫੜ ਕੇ ਫੇਰ ਅਸੀਂ ਸ਼ਹਿਰ ਚਲਾਵਾਂਗੇ? ਕਿੱਦਾਂ ਕਰਾਂਗੇ? ਆਪਣੇ ਆਪ ਕੋਈ ਤੁਹਾਨੂੰ ਸ਼ਰਮ ਨਹੀਂ ਹੈ ਕਿਸੇ ਨੂੰ ਵੀ ਕਿ ਅਸੀਂ ਇਮਾਨਦਾਰੀ ਨਾਲ ਤਾਂ ਕੰਮ ਕਰ ਲਈਏ, ਇੰਨੀਆਂ ਤਨਖਾਹਾਂ ਚੁੱਕਦੇ ਆਪਾਂ। ਇਹ ਲੋਕਾਂ ਦੇ, ਸ਼ਹਿਰ ਦੇ ਲੋਕਾਂ ਦੇ ਦੁਕਾਨਦਾਰ, ਕਿਸੇ ਦਾ ਵਿਚਾਰੇ ਦਾ ਸਮਾਨ ਵਿਕਦਾ, ਕਿਸੇ ਦਾ ਨਹੀਂ ਵਿਕਦਾ, ਉਹਦੇ ਬਾਵਜੂਦ ਤੁਹਾਨੂੰ ਕਿਰਾਏ ਪਹੁੰਚਾਉਂਦੇ ਆ, ਉਹਦੇ ਬਾਵਜੂਦ ਸਾਰੇ ਲੋਕ ਟੈਕਸ ਦਿੰਦੇ ਆ। ਤੁਹਾਡੀ ਕੀ ਤਕਲੀਫ ਹੈ? ਕੋਈ ਬਿਨਾਂ ਸਮਾਨ ਵੇਚੇ ਘਰ ਨੂੰ ਚੱਲ ਜਵੇ, ਕੋਈ ਵੇਚ ਕੇ ਚੱਲ ਜਵੇ, ਅਗਲਾ ਆਪਣਾ ਕਿਰਾਇਆ ਦਿੰਦਾ ਕਿ ਨਹੀਂ ਦਿੰਦਾ?
ਬਿਲਕੁਲ
ਹਲੋ, ਤੁਸੀਂ ਪ੍ਰਾਈਵੇਟ ਹੈ?
ਹਾਂਜੀ, ਪ੍ਰਾਈਵੇਟ ਅੱਡਿਆਂ 'ਚ ਜਾ ਕੇ ਬੱਸਾਂ ਦੇ ਅੱਡਿਆਂ 'ਚ ਜਾ ਕੇ ਪ੍ਰਾਈਵੇਟ।
ਪ੍ਰਾਈਵੇਟ ਮਤਲਬ ਹੈ ਵੱਡਾ ਅੱਡਾ ਇੰਚਾਰਜ। ਇਹਦਾ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਗੱਡੀਆਂ ਕਢਾਉਂਦੇ ਟਾਈਮ ਦੀ ਟਾਈਮ।
ਇਹ ਇਹਦਾ ਕ- ਮਤਲਬ ਕਿਹਦੇ ਅੰਡਰ ਹੋ ਤੁਸੀਂ?
ਅਸੀਂ ਨਹੀਂ ਜੀ, ਅਸੀਂ ਹੈਗੇ ਕੰਪਨੀਆਂ ਦੇ, ਜਿੱਦਾਂ ਪ੍ਰਿੰਸ ਕੰਪਨੀ ਦੇ।
ਠੇਕਾ ਤੁਹਾਡੇ ਕੋਲ ਕੋਈ? ਮਤਲਬ ਤੁਹਾਨੂੰ ਜਿਹੜੀਆਂ ਕੰਪਨੀਆਂ ਪ੍ਰਾਈਵੇਟ ਨੇ, ਉਹਨਾਂ ਨੇ ਤੁਹਾਨੂੰ ਰੱਖਿਆ ਹੋਇਆ।
ਹਾਂਜੀ।
ਤੁਹਾਡੀ ਕਿਹੜੀ ਕੰਪਨੀ ਹੈ? ਕਿਹੜੀ ਕੰਪਨੀ ਨੇ ਰੱਖਿਆ ਤੁਹਾਨੂੰ?
ਸਾਨੂੰ ਔਰਬਿਟ।
ਹੈ ਔਰਬਿਟ ਨੇ ਰੱਖਿਆ ਹੋਇਆ। ਆ ਦੇਖ ਲਓ, ਜਿਨ੍ਹਾਂ ਨੇ ਇੱਕ ਰੁਪਈਆ ਨਹੀਂ ਕਮਾਉਣਾ, ਅਗਲਿਆਂ ਨੇ ਆਪਣੇ ਬੰਦੇ ਛੱਡੇ ਹੋਏ ਆ। ਉਹ ਸਾਡੇ ਨਗਰ ਕੌਂਸਲ ਦਾ ਕੋਈ ਵਾਲੀ ਵਾਰਸੀ ਹੈ ਨਹੀਂ। ਬੱਸਾਂ ਕਢਾਉਣ ਵਾਲਿਆਂ ਨੇ ਕਿ ਇੱਕ ਮਿੰਟ ਲੇਟ ਨਾ ਹੋ ਜਾਈਏ, ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਆ। ਔਰ ਸਾਡੇ ਵਾਲੇ ਜਿਨ੍ਹਾਂ ਨੇ ਜਿਨ੍ਹਾਂ ਦੇ ਸ਼ਹਿਰ ਚੋਂ ਨਿਕਲ ਰਹੀਆਂ, ਉਹਨਾਂ ਨੂੰ ਪਤਾ ਹੀ ਨਹੀਂ ਕਿਹੜੀ ਬੱਸ, ਕਿੰਨੀਆਂ ਬੱਸਾਂ ਆਉਂਦੀਆਂ ਤੁਹਾਡੀਆਂ?
ਸਾਡੀਆਂ ਆਉਂਦੀਆਂ ਚੌਂਤੀ ਬੱਸਾਂ।
ਚੌਂਤੀ ਬੱਸ ਕੱਲੀ ਔਰਬਿਟ ਦੀ ਆਉਂਦੀ ਇੱਥੇ। ਕਿੱਥੋਂ ਕਿੱਥੋਂ ਆਉਂਦੀਆਂ, ਕਿੱਥੇ ਜਾਂਦੀਆਂ?
ਮੋਗਾ, ਜਲੰਧਰ।
ਬੱਸ ਅੱਡੇ ਦੇ ਵਿੱਚ ਆਉਂਦੀਆਂ? ਬਹੁਤ ਸਾਰੀਆਂ ਬੱਸਾਂ ਤੁਹਾਡੀਆਂ ਬਾਹਰੋਂ ਬਾਹਰ ਵੀ ਚੱਲ ਜਾਂਦੀਆਂ।
ਬਾਹਰ ਬਾਹਰ ਸਾਡੀ ਨਹੀਂ ਜਾਂਦੀ ਬਾਹਰ ਬਾਹਰ।
ਔਰਬਿਟ ਦੀ ਕੋਈ ਬੱਸ ਬਾਹਰੋਂ ਨਹੀਂ ਜਾਂਦੀ।
ਅੰਦਰ ਜਾਣੀ ਹੀ ਜਾਣੀ।
ਇਹ ਇਹਨਾਂ ਨੇ।